ਇੱਕ ਕਿਤਾਬ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਨਾਵਾਂ ਤੇ ਥਾਵਾਂ ਦਾ ਕੋਸ਼। ਜੇ ਤੁਸੀਂ ਬਾਣੀ ਪੜ੍ਹਦੇ ਹੋ ਤੇ ਤੁਹਾਨੂੰ ਉਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਾਮ ਆਇਆ, ਮੰਨ ਲਓ ਕਾਂਸ਼ੀ ਆਇਆ, ਧ੍ਰਿਸ਼ਟ ਬੁੱਧੀ ਆਇਆ, ਚੰਦਰਹਾਂਸ ਆਇਆ, ਜਨਕ ਆਇਆ, ਇੱਕ ਨਾਮ ਕੀ ਨੇ ਤੇ ਥਾਂ ਕਿਹੜੇ ਕਿਹੜੇ ਨੇ, ਫਿਰ ਤੁਹਾਨੂੰ ਬਾਣੀ ਪੜ੍ਹਦਿਆਂ ਬੋਧ ਹੋਵੇਗਾ। ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਪੰਕਤੀ ਹੈ, ਜਿਉ ਜਨ ਚੰਦਰਹਾਂਸ। ਰੱਬ ਦਾ ਜਨ ਆਖਿਆ ਚੰਦਰਹਾਂਸ ਨੂੰ। ਜਨ ਦੀ ਲਾਜ ਪ੍ਰਮਾਤਮਾ ਕਿਵੇਂ ਰੱਖਦਾ? ਤੁਹਾਡਾ ਭਰੋਸਾ ਰੱਬ ਤੇ ਕਿੰਨਾ ਕੁ ਚਾਹੀਦਾ? ਗੱਲ ਉਹ ਕਰ ਰਿਹਾ ਵੀ ਜੇ ਤੁਸੀਂ ਉਹਦੇ ਜਨ ਬਣ ਜਾਂਦੇ ਹੋ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਪਰਮਾਤਮਾ ਫਿਰ ਉਹਨਾਂ ਦੀ ਲਾਜ ਪਤ ਆਪ ਰੱਖਦਾ। ਇਹਨੂੰ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ ਨੇ, ਜਿਉ ਜਨ ਚੰਦਰਹਾਂਸ। ਚੰਦਰਹਾਂਸ ਰਾਜਕੁਮਾਰ ਹੈ, ਰਾਜੇ ਦਾ ਪੁੱਤਰ ਹੈ। ਅਗਲੀ ਪੰਕਤੀ 'ਚ ਕਹਿੰਦੇ ਨੇ ਦੁਖਿਆ ਧ੍ਰਿਸ਼ਟ ਬੁੱਧੀ, ਧ੍ਰਿਸ਼ਟ ਬੁੱਧੀ ਰਾਜੇ ਦਾ ਨਾਮ ਹੈ। ਤੇ ਇਦੋਂ ਅਗਲੀ ਪੰਕਤੀ 'ਚ ਕਹਿੰਦੇ ਨੇ ਆਪਣਾ ਘਰ ਲੂਕੀ ਜਾਰੇ। ਲੂਕੀ ਕਹਿੰਦੇ ਚਵਾਤੀ ਲਾਣੀ, ਚੰਗਿਆੜੀ ਲਾ ਕੇ ਆਪਣਾ ਘਰ ਹੀ ਸਾੜ ਲੈਣਾ। ਕਿਵੇਂ ਸਾੜ ਲੈਣਾ? ਜਿਹੜੇ ਰੱਬ ਦੇ ਭਗਤਾਂ ਦੀ ਬੁਰਿਆਈ ਕਰਦੇ ਨੇ। ਚੰਦਰਹਾਂਸ ਰਾਜੇ ਦਾ ਪੁੱਤਰ ਹੈ, ਧ੍ਰਿਸ਼ਟ ਬੁੱਧੀ ਰਾਜਾ ਹੈ। ਇੱਕ ਦਿਨ ਧ੍ਰਿਸ਼ਟ ਬੁੱਧੀ ਦੀਆਂ ਫੌਜਾਂ ਨੇ ਪੂਰਾ ਬਣ ਤਣ ਕੇ ਬੜੀ ਪਲੈਨਿੰਗ ਨਾਲ ਉਹ ਚੰਦਰਹਾਂਸ ਦੇ ਪਿਓ ਦੀ ਰਿਆਸਤ ਤੇ ਹਮਲਾ ਕੀਤਾ ਤੇ ਉਹਨਾਂ ਨੇ ਬੜੀ ਕਤਲੋਗਾਰਤ ਕੀਤੀ, ਜਿੱਥੇ ਚੰਦਰਹਾਂਸ ਦਾ ਪਰਿਵਾਰ ਮਾਰ ਦਿੱਤਾ, ਫੌਜਾਂ ਮਾਰ ਦਿੱਤੀਆਂ, ਉਹਦੀ ਰਿਆਸਤ ਤੇ ਉਹਨਾਂ ਨੇ ਕਬਜ਼ਾ ਕਰਨਾ ਚਾਹਿਆ ਤੇ ਇੱਕ ਗੋਲੀ ਬਚੀ ਤੇ ਗੋਲੀ ਨੇ ਆਖਿਆ ਕਿ ਮੈਂ ਇਸ ਘਰ ਦਾ ਲੂਣ ਖਾਧਾ ਤੇ ਨਮਕ ਖਾ ਕੇ ਮੈਂ ਹਰਾਮ ਨਹੀਂ ਕਰਨਾ। ਚੰਦਰਹਾਂਸ ਵਿਚਾਰਾ ਨਿੱਕਾ ਜਿਹਾ ਸੀ, ਨਿਆਣਾ, ਤੇ ਉਹਨੇ ਆਖਿਆ ਮੈਂ ਇਹਦੇ ਪਿਓ ਦੇ ਦਰਬਾਰ ਵਿੱਚ ਰਹਿ ਕੇ ਅੱਜ ਤੱਕ ਬਹੁਤ ਕੁਝ ਖੱਟਿਆ, ਘੱਟੋ ਘੱਟ ਬੱਚੇ ਦੀ ਜਾਨ ਹੀ ਬਚਾ ਲਾਂ। ਉਹ ਨਿਆਣਾ ਸੀ ਚੰਦਰਹਾਂਸ ਤੇ ਗੋਲੀ ਨੇ ਬਾਂਹ ਤੋਂ ਫੜ ਕੇ ਨਾ ਤਾਕ ਪਿੱਛੇ ਉਹਨੇ ਇੱਕ ਬੂਹੇ ਪਿੱਛੇ ਲੁਕੋ ਦਿੱਤਾ ਵੀ ਇੱਥੇ ਛਾਪਲ ਜਾ। ਕਤਲੋ ਗਾਰਤ ਹੋਈ, ਫੌਜਾਂ ਆਪੋ ਆਪਣੇ ਘਰਾਂ ਨੂੰ ਤੁਰ ਗਈਆਂ। ਉਹ ਗੋਲੀ ਨੇ ਚੰਦਰਹਾਂਸ ਨੂੰ ਆਪਣੇ ਘਰ ਲੈ ਆਂਦਾ ਵੀ ਹੁਣ ਪਲੇਗਾ ਕਿਵੇਂ, ਬਚਣਾ ਨਹੀਂ ਇਹਨੇ। ਜਦੋਂ ਗੋਲੀ ਆਪਣੇ ਘਰ ਲੈ ਆਈ ਤੇ ਉਹਨੇ ਪਾਲਿਆ, ਤੇ ਉਹ ਫਿਰ ਡਰਦੀ ਸੀ ਵੀ ਜਿਹਨੇ ਰਿਆਸਤ ਤੇ ਹਮਲਾ ਕਰਕੇ ਇੰਨੀ ਕਤਲੋ ਗਾਰਤ ਕੀਤੀ ਹੈ ਤੇ ਉਹਨੇ ਇਸ ਚੰਦਰਹਾਂਸ ਨੂੰ ਛੱਡਣਾ ਨਹੀਂ। ਚੰਦਰਹਾਂਸ ਵੱਡਾ ਹੋਣ ਲੱਗ ਪਿਆ, ਜਿਵੇਂ ਜਿਵੇਂ ਸੁਰਤ ਆਉਣ ਲੱਗੀ, ਅਜੇ ਤੇ ਨਿਆਣਾ ਸੀ ਪਹਿਲਾਂ। ਉਹਨੇ ਇੱਕ ਫਕੀਰਾਂ ਦੇ ਟੋਲੇ ਦੇ ਵਿੱਚ ਚੰਦਰਹਾਂਸ ਨੂੰ ਰਲਾ ਦਿੱਤਾ। ਚੰਦਰਹਾਂਸ ਹੁਣ ਸਾਧੂਆਂ ਦੇ ਭੇਸ ਵਿੱਚ ਰਹਿੰਦਾ ਹੈ, ਸਾਧੂਆਂ ਨਾਲ ਰਿਹਾ। ਬੜਾ ਲੰਮਾ ਸਮਾਂ ਉਹਦੀ ਜ਼ਿੰਦਗੀ ਬਤੀਤ ਹੁੰਦੀ, ਬੜਾ ਸੁਨੱਖਾ ਸੀ ਕਿਉਂਕਿ ਰਾਜਕੁਮਾਰ ਸੀ, ਰਾਜੇ ਦਾ ਪੁੱਤਰ ਸੀ, ਸੋਹਣਾ ਬਹੁਤ ਸੀ ਭਰ ਜਵਾਨੀ ਵਿੱਚ। ਤੇ ਇੱਕ ਦਿਨ ਉਹੀ ਧ੍ਰਿਸ਼ਟ ਬੁੱਧੀ ਜਿੰਨੇ ਕਦੇ ਚੰਦਰਹਾਂਸ ਦੀ ਪਿਓ ਤੇ ਰਿਆਸਤ ਤੇ ਹਮਲਾ ਕੀਤਾ ਸੀ, ਉਹਨੇ ਕੁਝ ਸਾਧੂਆਂ ਨੂੰ ਆਪਣੇ ਘਰ ਬੁਲਾਇਆ ਪ੍ਰਸ਼ਾਦੇ ਤੇ, ਤੇ ਫਕੀਰੀ ਲਿਬਾਸ ਦੇ ਵਿੱਚ ਬੜੇ ਸਾਧੂ ਆਏ। ਉਹਨਾਂ ਸਾਧੂਆਂ ਦੇ ਵਿੱਚੋਂ ਜਦੋਂ ਪੰਗਤਾਂ 'ਚ ਬੈਠ ਗਏ ਤੇ ਥਾਲਾਂ, ਪੱਤਲਾਂ, ਪ੍ਰਸ਼ਾਦੇ ਜੋ ਵੀ ਉਹਨਾਂ ਬਣਾਇਆ ਸੀ ਉਹ ਧ੍ਰਿਸ਼ਟ ਬੁੱਧੀ ਤੇ ਉਹਦੀ ਘਰਵਾਲੀ ਵਰਤਾ ਰਹੇ ਸਨ। ਇੱਕ ਸਾਧੂ ਨੇ ਉਸੇ ਨੌਜਵਾਨ ਵੱਲ ਵੇਖਿਆ ਤੇ ਥੋੜਾ ਮੁਸਕਰਾ ਪਿਆ। ਜਦੋਂ ਹੁਣ ਪ੍ਰਸ਼ਾਦਾ ਛਕਦਿਆਂ ਰਾਜੇ ਦੇ ਘਰ ਵਿੱਚ ਥੋੜਾ ਬੰਦੇ ਸ਼ਰਾਰਤ ਨਾਲ ਹੱਸਣ ਤੇ ਉਹਨੂੰ ਹੋਇਆ ਵੀ ਸ਼ਾਇਦ ਸਾਡੀ ਕੋਈ ਗਲਤੀ ਹੈ। ਉਹ ਸਾਧੂ ਨੂੰ ਪੁੱਛਦਾ, ਜੀ ਤੁਸੀਂ ਇਸ ਨੌਜਵਾਨ ਵੱਲ ਵੇਖ ਕੇ ਮੁਸਕਰਾਏ ਕਿਉਂ ਹੋ? ਉਹ ਸੀ ਚੰਦਰਹਾਂਸ। ਉਹ ਕਹਿੰਦਾ ਜੀ ਨਹੀਂ ਉਂਝ ਹੀ। ਉਹ ਕਹਿੰਦਾ ਨਹੀਂ, ਕਾਰਨ ਤੇ ਦੱਸਣਾ ਪਏਗਾ। ਉਹ ਸਾਧੂ ਜਿਹੜਾ ਬਜ਼ੁਰਗ ਸੀ ਉਹ ਕਹਿੰਦਾ ਜੀ ਇਸ ਨੌਜਵਾਨ ਵੱਲ ਵੇਖ ਕੇ ਮੈਂ ਤਾਂ ਹੱਸਿਆ, ਮੈਨੂੰ ਲੱਗਦਾ ਵੀ ਇਹ ਫਕੀਰ ਨਾ ਜਿਹੜਾ ਨੌਜਵਾਨ ਸਾਡੇ ਟੋਲੇ 'ਚ, ਇਹ ਤੁਹਾਡੇ ਘਰ ਦਾ ਦਮਾਦ ਬਣੇਗਾ, ਵੀ ਜਵਾਈ ਬਣੇਗਾ ਤੇਰੇ ਘਰ ਦਾ। ਹੁਣ ਆਮ ਫਕੀਰ ਬੰਦੇ ਤੇ ਇੱਕ ਪਾਸੇ ਰਾਜਾ, ਉਹਦੇ ਦਰਬਾਰ ਵਿੱਚ ਕੋਈ ਰਾਜੇ ਨੂੰ ਇਸ ਤਰ੍ਹਾਂ ਆਖੇ ਵੀ ਇਹ ਫਕੀਰੀ ਜੇ ਲਿਬਾਸ, ਸਾਦੇ ਜੇ ਸਾਧੂ ਲਿਬਾਸ ਵਾਲਾ ਤੇਰੇ ਘਰ ਦਾ ਜਵਾਈ ਬਣੇਗਾ, ਉਹ ਜਰ ਥੋੜਾ ਸਕਦਾ ਸੀ। ਉਹਨੂੰ ਤੇ ਅੱਗ ਲੱਗ ਗਈ ਸੁਣਦਿਆਂ ਸਾਰ। ਜਦੋਂ ਪ੍ਰਸ਼ਾਦਾ ਛਕ ਕੇ ਉੱਠ ਕੇ ਤੁਰਨ ਲੱਗੇ ਤੇ ਉਹ ਕਹਿੰਦਾ ਜੀ ਵੇਖੋ, ਜੇ ਤੁਸੀਂ ਕਲਪ ਹੀ ਲਿਆ ਵੀ ਇਹ ਮੇਰੇ ਘਰ ਦਾ ਜਵਾਈ ਹੋਵੇਗਾ ਤੇ ਤੁਸੀਂ ਇਸ ਨੌਜਵਾਨ ਨੂੰ ਇੱਥੇ ਹੀ ਛੱਡ ਜਾਓ, ਤੁਸੀਂ ਚਲੇ ਜਾਓ। ਉਹਨਾਂ ਨੇ ਉਸੇ ਨੌਜਵਾਨ ਨੂੰ ਉੱਥੇ ਛੱਡ ਦਿੱਤਾ ਤੇ ਸਾਧੂ ਤੁਰ ਗਏ। ਉਸ ਧ੍ਰਿਸ਼ਟ ਬੁੱਧੀ ਦਾ ਪੁੱਤਰ ਮਦਨ ਉਹਦਾ ਨਾਮ ਲਿਖਿਆ ਤੇ ਉਹਦੀ ਬੱਚੀ ਦਾ ਨਾਮ ਸੀ ਵਿਖਿਆ। ਉਹਨੇ ਚਿੱਠੀ ਲਿਖੀ ਧ੍ਰਿਸ਼ਟ ਬੁੱਧੀ ਨੇ ਨੌਜਵਾਨ ਨੂੰ ਦਿੱਤੀ ਵੀ ਆ ਫਲਾਣੀ ਜਗ੍ਹਾ ਤੇ ਮੇਰਾ ਧੀ ਧੀ ਰਹਿੰਦਾ, ਪੁੱਤਰ ਰਹਿੰਦੇ ਨੇ, ਉਹਨਾਂ ਕੋਲ ਚਲਾ ਜਾ, ਪਰ ਇਹ ਚਿੱਠੀ ਪੜ੍ਹਨੀ ਨਹੀਂ। ਚੰਦਰਹਾਂਸ ਇਮਾਨਦਾਰ ਬਹੁਤ ਸੀ, ਲਿਆਕਤ ਬੜੀ ਸੀ। ਉਹਨੇ ਧ੍ਰਿਸ਼ਟ ਬੁੱਧੀ ਕੋਲੋਂ ਚਿੱਠੀ ਲਈ ਤੇ ਉਹਨੇ ਗੁੱਛੂ ਮੁੱਛੂ ਕਰਕੇ ਇਸ ਤਰ੍ਹਾਂ ਪੱਗ ਦੇ ਲੜ 'ਚ ਟੁੰਗ ਕੇ ਤੇ ਆਪਣੀ ਪੱਗ ਦਾ ਲੜ ਲਾ ਲਿਆ ਤੇ ਉਹ ਪੁੱਛਦਾ ਪੁਛਾਉਂਦਾ ਉੱਥੇ ਤੁਰ ਗਿਆ ਜਿੱਥੇ ਧ੍ਰਿਸ਼ਟ ਬੁੱਧੀ ਦਾ ਧੀ ਤੇ ਪੁੱਤਰ ਰਹਿੰਦੇ ਸਨ। ਬੜਾ ਲੰਮਾ ਪੈਂਡਾ ਸੀ ਤੈਅ ਕੀਤਾ ਤੇ ਉਹਨੇ ਵੇਖਿਆ ਸੰਘਣੇ ਦਰਖਤ ਦੀ ਛਾਂ ਸੀ, ਉਹ ਪੈ ਗਿਆ। ਪਏ ਨੂੰ ਨੀਂਦ ਆਈ ਤੇ ਸੁੱਤੇ ਸੁੱਤੇ ਦਾ ਲੜ ਖੁੱਲ ਗਿਆ। ਇੰਨੇ ਨੂੰ ਉਹੀ ਬੱਚੀ ਬਾਹਰ ਸੈਰ ਕਰਨ ਵਾਸਤੇ ਆਈ ਧ੍ਰਿਸ਼ਟ ਬੁੱਧੀ ਦੀ। ਉਹਨੇ ਵੇਖਿਆ ਵੀ ਇੰਨਾ ਸੁਨੱਖਾ ਨੌਜਵਾਨ ਕਿੰਨਾ ਚੰਗਾ ਹੋਵੇ ਜੇ ਮੇਰਾ ਕਿਤੇ ਇਹ ਘਰ ਵਾਲਾ ਹੋਵੇ ਤੇ ਮੈਂ ਇਹਦੇ ਨਾਲ ਵਿਆਹ ਕਰਵਾ ਲਵਾਂ। ਉਹਨੇ ਮਨ ਹੀ ਮਨ ਅਜੇ ਸੋਚਿਆ ਸੀ। ਬੜੇ ਸ਼ੋਲੇ ਕਦਮਾਂ ਦੇ ਨਾਲ ਨੌਜਵਾਨ ਦੇ ਸਿਰ ਵਾਲੇ ਪਾਸੇ ਗਈ ਤੇ ਪੱਗ ਦਾ ਲੜ ਖੁੱਲ ਕੇ ਤੇ ਚਿੱਠੀ ਬਾਹਰ ਡਿੱਗੀ ਸੀ। ਉਹਨੇ ਇਹ ਪੜ੍ਹੀ ਤੇ ਉਹਦੇ ਤੇ ਲਿਖਿਆ ਸੀ ਕਿ ਪੁੱਤਰ ਮਦਨ, ਇਸ ਨੌਜਵਾਨ ਨੂੰ ਮੈਂ ਤੇਰੇ ਕੋਲ ਭੇਜ ਰਿਹਾ ਤੇ ਇਹਨੂੰ ਬਿੱਖ ਦੇ ਦਈਂ। ਬਿੱਖ ਦਾ ਅਰਥ ਹੁੰਦਾ ਜ਼ਹਿਰ।
ਉਸ ਬੱਚੀ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ ਕਿ ਮੈਂ ਤੇ ਇਹਨੂੰ ਆਪਣਾ ਪਤੀ ਮੰਨ ਲਿਆ ਸੀ, ਇਹ ਤੇ ਚਿੱਠੀ ਮੇਰੇ ਪਿਓ ਦੀ ਹੈ ਤੇ ਮੇਰੇ ਭਰਾ ਨੂੰ ਲਿਖੀ ਹੈ ਮਾਰਨ ਵਾਸਤੇ। ਜਿਹੜਾ ਸੁਰਮਾ ਅੱਖਾਂ ਦੇ ਵਿੱਚੋਂ ਅੱਥਰੂ ਬਣ ਕੇ ਕਾਲਖ ਬਣ ਚੁੱਕੀ ਸੀ, ਉਹਨੇ ਹੇਠੋਂ ਤੀਲਾ ਚੁੱਕਿਆ ਤੇ ਆਪਣੇ ਹੰਝੂਆਂ ਦੇ ਨਾਲ, ਸੁਰਮੇ ਦੀ ਕਾਲਖ ਨਾਲ ਅਗਲੇ ਪਾਸੇ ਯਈਏ ਨੂੰ ਕੰਨਾ ਪਾ ਕੇ ਚਿੱਠੀ ਉੱਥੇ ਰੱਖ ਦਿੱਤੀ, ਕਿਉਂਕਿ ਉਸ ਬੱਚੀ ਦਾ ਨਾਮ ਸੀ ਵਿਖਿਆ। ਸਤ ਸੰਗਤ, ਇੰਨੇ ਨੂੰ ਉਹ ਚੰਦਰਹਾਂਸ ਉੱਠਿਆ ਤੇ ਉੱਠ ਕੇ ਉਹਨੇ ਉਹਦੇ ਤੱਕ ਪਹੁੰਚ ਕੀਤੀ। ਉਹਦੇ ਪੁੱਤਰ ਨੂੰ, ਰਾਜੇ ਦੇ ਪੁੱਤਰ ਨੂੰ ਉਹਨੇ ਚਿੱਠੀ ਦਿੱਤੀ ਤੇ ਉਹਦੇ ਤੇ ਲਿਖਿਆ ਸੀ, ਪੁੱਤਰ ਇਸ ਨੌਜਵਾਨ ਨੂੰ ਮੈਂ ਭੇਜ ਰਿਹਾ, ਇਹਨੂੰ ਤੂੰ ਵਿਖਿਆ ਦੇ ਦੇ। ਤੇ ਵਿਖਿਆ ਉਹਦੀ ਭੈਣ ਦਾ ਨਾਮ ਸੀ, ਉਹਨੇ ਉਹਦੇ ਨਾਲ ਵਿਆਹ ਕਰ ਦਿੱਤਾ। ਵਿਆਹ ਕਰਕੇ ਫਿਰ ਰਾਜੇ ਦੇ ਮਹੱਲਾਂ 'ਚ ਵਾਪਸ ਤੁਰ ਗਏ। ਹੁਣ ਜਦੋਂ ਉਹੀ ਚੰਦਰਹਾਂਸ ਜਿਹਨੂੰ ਉਹ ਮਰਵਾਉਣਾ ਚਾਹੁੰਦਾ ਸੀ, ਸਾਧੂਆਂ ਦੇ ਲਿਬਾਸ ਵਿੱਚ ਸੀ, ਉਹ ਕਿਵੇਂ ਜਰ ਸਕਦਾ ਸੀ? ਤੇ ਉਹਨੇ ਫਿਰ ਅਗਲੀ ਚਾਲ ਖੇਡੀ। ਵੇਖੋ, ਮੈਂ ਨਹੀਂ ਕਹਿ ਰਿਹਾ, ਇਹ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਦੋਵਾਂ ਦਾ ਨਾਮ ਵਰਤ ਕੇ ਆਖਿਆ ਰੱਬ ਕਿਵੇਂ ਆਪਣੇ ਸੇਵਕਾਂ ਦੀ ਲਾਜ ਪੱਤ ਇੱਜ਼ਤ ਰੱਖਦਾ, ਜਿਹੜੇ ਉਹਦੇ ਸੇਵਕ ਜਿਨ੍ਹਾਂ ਅੰਦਰ ਪਵਿੱਤਰਤਾ ਹੁੰਦੀ ਹੈ, ਜਿਹੜੇ ਰੱਬ ਤੇ ਹੀ ਭਰੋਸਾ ਰੱਖਣ, ਦੂਜਾ ਤੀਜਾ ਚਿਤਵਣ ਹੀ ਕੁਝ ਨਾ। ਸਾਧ ਸੰਗਤ, ਧ੍ਰਿਸ਼ਟ ਬੁੱਧੀ ਨੇ ਅਦਲ ਅਗਲਾ ਪੈਤੜਾ ਖੇਡਿਆ ਤੇ ਉਹ ਕਹਿੰਦਾ, ਪੁੱਤ ਜੀ ਜੇ ਤੁਸੀਂ ਵਿਆਹ ਕਰਵਾ ਆਏ ਹੋ ਮੇਰੀ ਧੀ ਨਾਲ, ਫਿਰ ਸਾਡੇ ਇੱਥੇ ਰਿਆਸਤ ਵਿੱਚ ਮੰਦਿਰ ਹੈ, ਉੱਥੇ ਪੂਜਾ ਕਰਨੀ ਪੈਂਦੀ ਹੈ ਨਵੇਂ ਵਿਆਹੇ ਜੋੜੇ ਨੂੰ। ਆਹ ਲੱਡੂਆਂ ਮਠਿਆਈਆਂ ਦਾ ਭਰਿਆ ਥਾਲ ਹੈ, ਚੁੱਕੋ ਸਿਰ ਤੇ ਤੇ ਉੱਥੇ ਮੰਦਿਰ ਵਿੱਚ ਪੂਜਾ ਕਰਾਓ। ਉਸੇ ਹੀ ਰਾਜੇ ਨੇ ਅਗਲੇ ਪਾਸੇ ਬੰਦੇ ਬਿਠਾਏ ਸਨ ਵੀ ਥਾਲ ਲੈ ਕੇ ਲੱਡੂਆਂ ਮਠਿਆਈਆਂ ਦਾ ਨਵਾਂ ਵਿਆਹਿਆ ਜੋੜਾ ਆਏਗਾ ਤੇ ਬੰਦੇ ਨੂੰ ਕਤਲ ਕਰ ਦਿਓ। ਸਾਧ ਸੰਗਤ, ਇੰਨੇ ਨੂੰ ਜਦੋਂ ਉਹਨੇ ਲੱਡੂਆਂ ਦਾ ਥਾਲ ਚੁੱਕਿਆ ਤੇ ਤੁਰ ਕੇ ਮੰਦਿਰ ਵੱਲ ਜਾ ਰਿਹਾ ਸੀ, ਤੇ ਉਸੇ ਹੀ ਧ੍ਰਿਸ਼ਟ ਬੁੱਧੀ ਦਾ ਪੁੱਤਰ ਕਹਿੰਦਾ, ਜੀ ਤੁਹਾਨੂੰ ਇੱਕ ਔਰਤ ਮਿਲਣਾ ਚਾਹੁੰਦੀ ਹੈ, ਉਹ ਬੜੀ ਉਤਾਵਲੀ ਹੈ। ਉਹ ਕਹਿੰਦਾ ਮੈਂ ਤੇ ਪੂਜਾ ਕਰਨ ਵਾਸਤੇ ਚੱਲਿਆ। ਤੇ ਮਦਨ ਕਹਿੰਦਾ, ਜੀ ਪੂਜਾ ਹੀ ਕਰਨੀ ਹੈ, ਆ ਥਾਲ ਮੈਨੂੰ ਫੜਾਓ, ਮੈਂ ਜਾ ਉਹਨਾਂ ਮੰਦਿਰ 'ਚ, ਤੇ ਤੁਸੀਂ ਇਸ ਮਾਈ ਨੂੰ ਮਿਲ ਲਓ। ਉਹ ਮਾਈ ਉਹੀ ਸੀ ਜਿੰਨੇ ਉਸੇ ਚੰਦਰਹਾਂਸ ਦੇ ਪਿਓ ਦੇ ਘਰ ਦਾ ਨਮਕ ਖਾਧਾ ਸੀ ਤੇ ਜਿੰਨੇ ਨਿੱਕੇ ਜਿਹੇ ਚੰਦਰਹਾਂਸ ਨੂੰ ਫੜ ਕੇ ਬੂਹੇ ਪਿੱਛੇ ਲੁਕੋਇਆ ਸੀ। ਉਹਨੇ ਦੱਸਿਆ ਵੀ ਤੂੰ ਇਸ ਘਰ ਦਾ ਜਵਾਈ ਨਹੀਂ, ਇਸ ਰਿਆਸਤ ਦਾ ਮਾਲਕ ਹੈ। ਤੇਰੀ ਸੁਰਤ ਤੋਂ ਪਹਿਲਾਂ ਤੈਨੂੰ ਮੈਂ ਲੁਕੋਇਆ ਸੀ ਤੇ ਮੈਂ ਪਾਲ ਕੇ ਸਾਧੂਆਂ ਦੇ ਟੋਲੇ ਵਿੱਚ ਤੈਨੂੰ ਰਲਾਇਆ ਸੀ, ਤੇ ਤੂੰ ਅੱਜ ਜੋ ਵੀ ਵਿਧ ਬਣੀ ਹੈ ਤੇ ਤੂੰ ਇਸ ਘਰ ਦਾ ਇਕੱਲਾ ਦਮਾਦ ਨਹੀਂ, ਤੂੰ ਤੇ ਇਸ ਰਿਆਸਤ ਦਾ ਮਾਲਕ, ਤੂੰ ਰਾਜਕੁਮਾਰ ਹੈ, ਤੇਰੇ ਪਿਓ ਨੂੰ ਇਹਨੇ ਮਾਰਿਆ। ਤੇ ਇੰਨੇ ਨੂੰ ਜਦੋਂ ਉਸੇ ਧ੍ਰਿਸ਼ਟ ਬੁੱਧੀ ਦਾ ਪੁੱਤਰ ਮੰਦਿਰ 'ਚ ਗਿਆ ਤੇ ਅਗਲੇ ਪਾਸੇ ਹਤਿਆਰੇ ਬੈਠੇ ਸਨ, ਉਹਨਾਂ ਨੇ ਉਹਦਾ ਕਤਲ ਕਰ ਦਿੱਤਾ। ਤੋ ਉਹ ਤਖਤ ਤੇ ਫਿਰ ਚੰਦਰਹਾਂਸ ਬਹਿ ਗਿਆ ਤੇ ਗੁਰੂ ਜੀ ਨੇ ਫਿਰ ਉਦਾਹਰਣ ਦਿੱਤੀ, ਆਖਿਆ ਜਿਉਂ ਜਨ ਚੰਦਰਹਾਂਸ ਦੁਖਿਆ ਧ੍ਰਿਸ਼ਟ ਬੁੱਧੀ ਆਪਣਾ ਘਰ ਲੂਕੀ ਜਾਰੇ। ਜਿਹੜੇ ਰੱਬ ਦੇ ਪਿਆਰਿਆਂ ਦੀ ਬੁਰਿਆਈ ਚਿਤਵਦੇ ਨੇ ਨਾ, ਪਰਮਾਤਮਾ ਫਿਰ ਇਸ ਤਰ੍ਹਾਂ ਉਹਨਾਂ ਦੇ ਘਰ ਨੂੰ ਆਪਣੇ ਹੱਥੀਂ ਲਾਂਬੂ ਲਵਾ ਦਿੰਦਾ ਹੁੰਦਾ ਹੈ, ਪਿੱਛੇ ਕੁਝ ਬਚਦਾ ਨਹੀਂ। ਇਹਨੂੰ ਕਹਿੰਦੇ ਨੇ ਹਰ ਹਰ ਲੀਨੇ ਸੰਤ ਉਬਾਰ, ਹਰ ਕੇ ਦਾਸ ਕੀ ਚਿਤਵੈ ਬੁਰਿਆਈ ਤਿਸ ਹੀ ਕਉ ਫਿਰ ਮਾਰ। ਭੁੱਲਾਂ ਮੇਰੀਆਂ, ਬਚਨ ਕਹੇ ਸੁਣੇ ਸਤਿਗੁਰੂ ਜੀ ਦੇ। ਤੁਹਾਡਾ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਆਪ ਜੀ ਬਹੁਤ ਪਿਆਰ, ਸਤਿਕਾਰ, ਇਕਾਗਰਤਾ ਨਾਲ ਸ਼ਰਵਣ ਕਰਦੇ ਹੋ। ਸਤਿਗੁਰੂ ਰਹਿਮਤ ਕਰਨ ਸਾਰਿਆਂ ਦਾ ਗਾਇਆ ਸੁਣਿਆ ਥਾਂ ਪਾਉਣ। ਆਓ ਅਗਲਾ ਪ੍ਰੋਗਰਾਮ ਸਤਿਕਾਰਯੋਗ ਗਿਆਨੀ ਜੀ, ਗਿਆਨੀ ਹਰਬੰਸ ਸਿੰਘ ਜੀ ਤਿੰਨਾਂ ਪਾਸੋਂ ਸ਼ਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।